ਰਾਗੁ ਦੇਵਗੰਧਾਰੀ ਪਾਤਿਸਾਹੀ 10। ਬਿਨ ਹਰਿ ਨਾਮ ਨ ਬਾਚਨ ਪੈਹੈ। ਚੌਦਹਿ ਲੋਕ ਜਾਹੇ ਬਸ ਕੀਨੇ ਤਾ ਤੇ ਕਹਾਂ ਪਲੈ ਹੈ। ਰਹਾਉ।
ਬਿਨ ਹਰਿ ਨਾਮ ਨ ਬਾਚਨ ਪੈਹੈ। ਹਰ ਨਾਮ ਤੇ ਬਿਨਾਂ
ਨਾ ਬਾਚਨ ਪੈਹੈ,
ਕੋਈ ਬਚਾਓ ਨਹੀਂ ਕਿਤੇ। ਹਰਿ ਨਾਮ ਤੇ ਬਿਨਾਂ ਬਚ ਨਹੀਂ ਸਕਦਾ ਕਿਤੇ। ਕਾਲ ਸਾਰੇ ਹੀ ਹੈ, ਸਰਵ ਵਿਆਪੀ ਹੈ ਕਾਲ, ਹੁਕਮ ਸਰਵ ਵਿਆਪੀ ਹੈ। ਹਰਿ ਨਾਮ ਦੇ ਉੱਤੇ ਹਰਿ ਨਾਮ ਜਿਹੜਾ ਹੈ ਉਹਦੇ ਧੜੇ ਦਾ ਅਫਸਰ ਹੈ ਇਹ ਅਸਲ 'ਚ, ਉਹਦਾ ਆਪਣਾ ਆਦਮੀ।
ਹਰਿ ਨਾਮ।
ਹਾਂ, ਜੰਗਲ ਦੇ ਵਿੱਚ ਡਾਕੂ ਡਾਕੂ ਨੇ, ਹਰਿ ਨਾਮ ਤਾਂ ਉਹਦਾ ਬੰਦਾ, ਉਹ ਤਾਂ ਉਹਨੂੰ CID ਦਿੰਦਾ। ਉਹਦੇ ਨਾਲ ਜਿਹੜਾ ਹਰਨਾਮ ਦੇ ਨਾਲ ਜੁੜ ਜੂ ਨਾ, ਉਹਦੀ ਫਿਰ ਉਹ ਚੁਗਲੀ ਨਹੀਂ ਹੁੰਦੀ ਗਾ, ਉਹ ਬਚਾ ਲੈਂਦਾ ਉਹਨੂੰ। ਉਹ ਦੱਸ ਦਿੰਦਾ ਜਾ ਕੇ ਵੀ ਉਹ ਆਪਣੇ ਬੰਦਾ ਹੈ, ਉਹਨੂੰ ਨਹੀਂ ਕੁਛ ਕਹਿਣਾ। ਬਿਨਾਂ ਹਰਿ ਨਾਮ ਨਾ ਬਾਚਨ ਬਚਾ ਕੋਈ ਨਹੀਂ ਹਰ ਨਾਮ ਤੇ ਬਿਨਾਂ।
ਪੈਹੈ,
ਹਰ ਨਾਮ ਜੁੜੇ ਤੇ ਬਿਨਾਂ, ਹਰ ਨਾਮ ਨੇ ਮੰਤਰ ਐਸਾ ਦੱਸ ਦੇਣਾ ਇਹਨੂੰ, ਉਹ ਜਿਹੜੀ ਇਹਦੀ ਭਾਸ਼ਾ ਬਦਲ ਜਾਣੀ ਹੈ, ਭਾਸ਼ਾ ਬਦਲਾ ਦੇਣੀ ਹੈ, ਉਹ ਭਾਸ਼ਾ ਨੇ ਬਚਾਉਣਾ ਅਸਲ 'ਚ।
ਚੌਦਹਿ ਲੋਕ ਜਾਹੇ ਬਸ ਕੀਨੇ ਤਾ ਤੇ ਕਹਾਂ ਪਲੈ ਹੈ।
ਪਲੈ ਹੈ, ਪਲੈ ਹੈ,
ਪਲੈ ਹੈ, ਤਾ ਤੇ ਕਹਾਂ ਪਲੈ ਹੈ,
ਪਲੈ ਹੁੰਦਾ ਭੱਜ ਕੇ ਜਾਣਾ। ਜਿਹਦੇ 14 ਲੋਕ ਬਸ ਦੇ ਵਿੱਚ ਨੇ, ਉੱਥੇ ਕਿੱਥੇ ਜਾਏਗਾ ਭੱਜ ਕੇ ਬਈ?
ਤਾ ਤੇ ਕਹਾਂ ਪਲੈ ਹੈ,
14 ਲੋਕ ਤੇ ਉਹਦੇ ਬਸ ਵਿੱਚ ਨੇ, ਉਹਦੇ ਭੱਜ ਕੇ ਪਰੇ ਕਿੱਥੇ ਚਲਿਆ ਜਾਏਗਾ? 14 ਲੋਕਾਂ 'ਚ ਰਾਜ ਹੈ ਉਹਦਾ, ਭੱਜ ਲੈ ਕਿੱਥੇ ਤੱਕ ਭੱਜਣਾ। ਤਾਤੇ ਕਹਾਂ ਪਲਾਇ ਹੈ, ਪਲਾਇ ਹੈ।
ਪਲੈ ਹੈ, ਪਲੈ ਹੈ, ਪਲੈ ਪਲੈ ਹੈ। ਰਹਾਉ। ਰਾਮ ਰਹੀਮ ਉਬਾਰ ਨ ਸਕਹਿ ਜਾ ਕਰ ਨਾਮ ਰਟੈ ਹੈ।
ਰਾਮ ਲੈ ਲੈ ਚਾਹੇ ਰਹੀਮ ਲੈ ਲੈ, ਇਹ ਦੋਏ ਨਹੀਂ ਬਚਾ ਸਕਦੇ, ਆਪ ਨਹੀਂ ਬਚ ਸਕੇ ਦੋਏ। ਬਚਾਊ ਉਹ ਜਿਹੜਾ ਆਪ ਬਚ ਸਕੂ। ਰਾਮ ਰਹੀਮ ਉਬਾਰ ਨ ਸਾਕੈ,
ਸਕਹਿ ਸਕਹਿ ਜਾ ਕਰ ਨਾਮ ਰਟੈ ਹੈ।
ਜਾ ਕਰ ਨਾਮ ਰਟੈ। ਤੂੰ ਰਾਮ ਨਾਮ ਦੋਹਾਂ ਦਾ, ਰਾਮ ਦਾ ਰਹੀਮ ਦਾ ਰਟੀ ਜਾਂਦਾ, ਇਹਨਾਂ ਨੇ ਤੈਨੂੰ ਬਚਾਉਣਾ ਨਹੀਂ, ਇਹ ਬਚਾਉਣ ਦੇ ਯੋਗ ਹੀ ਨਹੀਂ, ਇਹ ਬਚਾ ਸਕਦੇ ਹੀ ਨਹੀਂ। ਤੇਰੀ ਮਰਜ਼ੀ ਹੈ ਰਟਣਾ ਰਟੀ ਆ, ਪਰ ਇਹ ਜਿਹੜੀ ਤੂੰ ਦਵਾਈ ਖਾ ਰਿਹਾ ਨਾ ਬਚਣ ਦੀ, ਇਹ ਦਵਾਈ ਫੇਲ ਹੈ। ਇਹ ਰਟਦੇ ਰਟਦੇ ਹੀ ਮਰੀ ਜਾਂਦੇ ਨੇ।
ਹਾਂਜੀ,
ਬ੍ਰਹਮਾ ਬਿਸ਼ਨ ਰੁਦਰ ਸੂਰਜ ਸਸੀ ਤੇ ਬਸ ਕਾਲ ਸਭੇ ਹੈ।
ਰੁਦਰ ਵੀ ਵਿੱਚੇ ਰਗੜਤਾ, ਕਾਲਵਾ ਸਾਰੇ ਹੀ ਨੇ। ਬ੍ਰਹਮਾ ਵਿਸ਼ਨੂੰ ਰੁਦਰ ਸ਼ਿਵ ਜੀ ਦਾ ਹੈ ਨਾ ਉਹ।
ਬ੍ਰਹਮਾ ਬਿਸ਼ਨ ਰੁਦਰ ਸੂਰਜ ਸਸੀ
ਸੂਰਜ ਸਸੀ ਇਹ ਦੇਵਤੇ ਨੇ ਨਾ ਸਾਰੇ ਹੀ, ਸੂਰਜ ਦੇਵਤਾ, ਚੰਦਰਮਾ ਦੇਵਤਾ,
ਤੇ ਬਸ ਕਾਲ ਸਭੇ ਹੈ।
ਤੇ ਬਸ ਕਾਲ ਸਭੇ ਹੈ। ਉਹ ਭਾਈ ਸਮਾਂ ਤਾਂ ਸਾਰਿਆਂ ਤੇ, ਸਰੀਰ ਕਰਕੇ ਸਾਰਿਆਂ ਤੇ ਸਮਾਂ, ਸਰੀਰ ਨਹੀਂ ਰਹਿੰਦਾ ਕਿਸੇ ਦਾ ਵੀ। ਜੋ ਦੀਂਦਾ ਜੋ ਉਪਜੇ ਸੋ ਬਿਨਸੈ। ਆਤਮਾ ਦੀ ਗੱਲ ਵੱਖਰੀ ਹੈ, ਸਰੀਰ ਦੀ ਗੱਲ ਵੱਖਰੀ ਹੈ। ਆਤਮਾ ਤਾਂ ਮਰਦੀ ਉਹਦੀ ਕਿਸੇ ਦੀ, ਸੂਰਜ 'ਚ ਆਤਮਾ ਹੈ ਉਹਦੀ, ਚੰਦਰਮੇ 'ਚ ਆਤਮਾ ਹੈ ਨਹੀਂ, ਬ੍ਰਹਮਾ ਵਿਸ਼ਨੂੰ 'ਚ ਆਤਮਾ ਹੈ। ਜੇ ਬ੍ਰਹਮ ਆਤਮਦਰਸ਼ੀ ਹੋ ਜਾਣਗੇ ਉਹ ਫਿਰ ਜੰਮਣ ਮਰਨ ਤੇ ਹਟ ਜਾਣਗੇ, ਇੰਨਾ ਹੀ ਫਰਕ ਹੈ, ਨਹੀਂ ਜੰਮੀ ਮਰੀ ਜਾਣਗੇ। ਗੱਲ ਤਾਂ ਵੈਸੇ ਕੁਛ ਵੀ ਨਹੀਂ, ਜਿਹਦਾ ਜੰਮਣ ਮਰਨ ਜੀ ਲੱਗਿਆ ਜੰਮਦਾ ਮਰਦਾ ਰਹਿਣ ਦੋ, ਕੀ ਫਰਕ ਪੈਂਦਾ। ਜਿਹੜਾ ਨਿਆਣਾ ਕਹਿੰਦਾ ਵੀ ਮੈਂ ਤਾਂ 3 ਦਿਨ ਚੰਡੋਲ ਝੂਟੇ ਲੈਣੇ ਨੇ, ਮੈਂ ਤਾਂ ਜਲੇਬੀਆਂ ਖਾਣੀਆਂ ਹੀ ਨਹੀਂ, ਉਤਰ ਕੇ ਥੱਲੇ ਨਾ ਖਾ, ਵੀ ਜੋ ਲਿਆਇਆ ਮੈਂ ਮੇਲੇ ਤੇ ਪੈਸੇ, ਮੈਂ ਤਾਂ ਚੰਡੋਲ ਦੇ ਝੂਟੇ ਜੇ ਬਸ, ਕਿ ਚੰਡੋਲ ਕਦੇ ਥੱਲੇ ਨੂੰ ਕਦੇ ਉੱਤੇ ਨੂੰ ਕਦੇ ਥੱਲੇ ਨੂੰ ਕਦੇ ਉੱਤੇ ਨੂੰ, ਚੰਡੋਲ ਦੇ ਝੂਟੇ ਹੀ ਨੇ, ਜਨਮ ਮਰਨਾ ਹੋਰ ਕੀ ਹੈ। ਉਹਦਾ ਜੀ ਲੱਗਿਆ ਹੋਇਆ, ਜਾਂ ਅੱਕ ਜੂ ਦੇਖੀ ਜਾਊ, ਫਿਰ ਆਪੇ ਭੱਜੂ ਛੱਡ ਕੇ। ਜਿੰਨਾ ਚਿਰ ਮਨ ਥੱਕਦਾ ਰੱਖਦਾ ਨਹੀਂ ਨਾ ਹੈ, ਚਿੱਤ ਅਸਲ 'ਚ ਚਿੱਤ ਥੱਕਦਾ ਰੱਖਦਾ ਨਹੀਂ ਨਾ ਹੈ ਜਨਮਾਂ ਤੋਂ, ਓਨਾ ਚਿਰ ਨਹੀਂ ਇਹ ਬੰਦਾ, ਓਨਾ ਚਿਰ ਛੱਡਦਾ ਨਹੀਂ ਸੰਸਾਰ ਨੂੰ। ਆਉਂਦਾ ਤਾਂ ਆਦਮੀ ਧਰਮ ਦੇ ਖੇਤਰ 'ਚ ਕਿਸੇ ਹੋਰ ਗੱਲ ਖਾਤਰ, ਬਹੁਤੇ ਆਦਮੀ ਬਈ ਚਲੋ ਸੁੱਖ ਹੋਊਗਾ, ਕੋਈ ਬਿਮਾਰ ਹੁੰਦਾ ਕਿਸੇ ਦੇ, ਕੋਈ ਤਕਲੀਫ ਹੁੰਦੀ ਹੈ, ਕੋਈ ਦਿਨ ਮਾੜੇ ਆ ਜਾਂਦੇ ਨੇ, ਕੋਈ ਸੱਟ ਲੱਗ ਜਾਂਦੀ ਹੈ, ਕੋਈ ਬਿਮਾਰੀ ਹੁੰਦੀ ਹੈ, ਕਦੇ ਕੰਮ ਖਰਾਬ ਹੋ ਜਾਂਦਾ, ਕੋਈ ਕਾਰਨ ਹੁੰਦੇ ਨੇ ਦੁੱਖ। ਸੰਸਾਰੀ ਦੁੱਖਾਂ ਨਾਲ ਮਾਰਿਆ ਹੋਇਆ ਧਰਮ ਦੇ ਸ਼ਰਨ ਚ ਆਉਂਦਾ। ਪਰ ਇੱਥੇ ਆ ਕੇ ਜੇ ਇਹ ਗੱਲ ਦਾ ਪਤਾ ਲੱਗਦਾ ਵੀ ਇਹ ਦੁੱਖ ਤਾਂ ਭਾਈ ਰਹਿਣੇ ਹੀ ਨੇ, ਦੁੱਖਾਂ ਦੀ ਨਾ ਪਰਵਾਹ ਕਰ, ਦੁੱਖ ਦਾ ਤੇਰਾ ਦਾਰੂ ਸੀ ਜਿਹੜਾ ਤੈਨੂੰ ਇੱਥੇ ਲੈ ਆਇਆ, ਦੁੱਖੇ ਦਾਰੂ ਸੀ ਨਾ ਇੱਥੇ ਲੈ ਆਇਆ। ਦੁੱਖ ਤਾਂ ਕੁੱਤੇ ਨੇ ਕੂਕਰ ਤਿਨਾ ਲਗਾਈ ਰੇ, ਇਹ ਦੁੱਖ ਕੁੱਤੇ ਨੇ ਘੇਰ ਕੇ ਲਿਆਉਂਦੇ ਨੇ ਇਹ ਧਰਮ ਵਾਲੇ ਪਾਸੇ ਨੂੰ, ਤਾਂ ਜਾਣ ਕੇ ਛੱਡੇ ਹੋਏ ਨੇ ਕੁੱਤੇ।
ਕੁੱਤਿਆਂ ਦੇ ਡਰਦਾ ਹੀ ਅਗਲਾ ਆਉਂਦਾ ਨਾ ਪਿੰਡ ਵਾਲਿਆਂ ਕੋਲ ਨੂੰ। ਪਿੰਡ ਵਾਲੇ ਹੁੰਦੇ, ਪਿੰਡ ਦੇ ਪੈ ਜਾਣ ਕੁੱਤੇ, ਯਾਰ ਕਹਿੰਦੇ ਘਰ ਵੜੂਗਾ, ਫਿਰ ਪਿੰਡ ਵਾਲੇ ਨੂੰ ਦੇ ਨੇੜੇ ਜਾਊ, ਕਿਸੇ ਵੀ ਇਹਨੂੰ ਕੁੱਤੇ ਤੁਹਾਡੇ ਨੇ ਭਾਈ, ਇਹਨੂੰ ਸਾਂਭ। ਉਹ ਕੁੱਤੇ ਪਰਮੇਸ਼ਰ ਦੇ ਨੇ ਦੁੱਖ ਪੈਦਾ ਕੀਤੇ, ਪਰਮੇਸ਼ਰ ਦੇ ਘਰ ਆਉਂਦਾ, ਫਿਰ ਕਿਸੇ ਮੰਦਰ ਚ ਆਉਂਦਾ ਹੈ, ਕਿਤੇ ਧਰਮ ਦੇ ਜਾਣੀ ਧਰਮ ਦੇ ਨੇੜੇ ਆਉਂਦਾ, ਧਰਮ ਦੇ ਦਾਇਰੇ ਚ ਆਉਂਦਾ ਦੁੱਖਾਂ ਤੋਂ ਛੁਟਕਾਰੇ ਵਾਸਤੇ। ਉੱਥੇ ਫਿਰ ਇਹ ਪੜ੍ਹਾਈ ਪੜ੍ਹੀ ਜਾਂਦੀ ਹੈ, ਪੜ੍ਹਾਈ ਜਾਂਦੀ ਹੈ ਵੀ ਸੰਸਾਰ ਇਹ ਦੁੱਖਾਂ ਦਾ ਘਰ ਹੈ। ਉਹ ਕਹਾਂ ਜੇ ਪੜ੍ਹਦਾ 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 ਫਿਰ ਉਹ ਸਮਝ ਕੇ ਫਿਰ ਉਹ ਸੰਸਾਰ ਛੱਡਣ ਵਾਲੇ ਹੋ ਜਾਂਦਾ। ਉੱਥੋਂ ਤਾਂ ਪੜ੍ਹਾਈ ਉਹ ਸ਼ੁਰੂ ਹੁੰਦੀ ਹੈ ਜੋ ਪਹਿਲਾਂ। ਹਾਂਜੀ।
ਵੇਦ ਪੁਰਾਨ ਕੁਰਾਨ ਸਭੈ ਮਤ ਜਾ ਕਹਿ ਨੇਤ ਕਹੈ ਹੈ।
ਵੇਦ ਪੁਰਾਣ ਕੁਰਾਨ ਸਭੈ ਮਤ, ਤਿੰਨੇ ਸੀਆਂ, ਵੇਦ ਪੁਰਾਣ ਜਾਂ ਕੁਰਾਨ ਗ੍ਰੰਥ ਨੇ ਨਾ
ਜਾ ਕਹਿ ਨੇਤ ਕਹੈ ਹੈ।
ਜਿਹੜੇ ਉਹਨੂੰ ਕਹਿੰਦੇ ਨੇ ਨੇਤ। ਨੇਤ ਕਹਿੰਦੇ ਨੇ ਹਮੇਸ਼ਾ ਰਹਿਣ ਵਾਲੇ ਨੂੰ। ਇੱਕ ਹੁੰਦਾ ਅਨਿਤ, ਦੇਹ ਅਨਿਤ ਨਾ ਨਿਤ ਰਹੇ।
ਨਾ ਨਿਤ, ਜਿਹੜਾ ਨਿੱਤ ਉਹ ਨੇਤ ਹੈ, ਜਿਹੜਾ ਹਮੇਸ਼ਾ ਹੈ,
ਹਾਂ, ਜਿਹੜਾ ਹਮੇਸ਼ਾ ਹੀ ਰਹਿੰਦਾ ਉਹ ਨੇਤ ਹੈ। ਬੇਅੰਤ ਦਾ ਮਤਲਬ ਵੀ ਨੇਤ ਹੈ, ਜਿਹਦਾ ਅੰਤ ਨਹੀਂ ਕਦੇ।
ਜਿਹਦਾ ਅੰਤ
ਉਹ ਬੇਅੰਤ ਦਾ ਮਤਲਬ ਵੀ ਨੇਤ ਹੈ। ਵੈਸੇ ਬੇਅੰਤ ਕਹੇ ਤੇ ਅਸੀਂ ਉਹਨੂੰ ਬਹੁਤੇ ਤਾਦਾਦ ਚ ਲੈਂਦੇ ਹਾਂ ਵੀ ਬਹੁਤਾ ਜ਼ਿਆਦਾ ਬੜਾ ਹੈ।
ਨੇਤ ਹਮੇਸ਼ਾ
ਨੇਤ ਦਾ ਅਸਲ 'ਚ ਮਤਲਬ ਅਨਿਤ ਦੇ ਉਲਟ ਹੈ, ਨਿਤ ਰਹਿਣ ਵਾਲਾ, ਹਮੇਸ਼ਾ ਰਹਿਣ ਵਾਲਾ।
ਹਮੇਸ਼ਾ ਰਹੇ। ਇੰਦਰ ਫਨਿੰਦਰ ਮੁਨਿੰਦਰ ਕਲਪ ਬਹੁ ਧਿਆਵਤ ਧਿਆਨ ਨ ਐਹੈ।
ਦੇਖੋ ਸਾਰੇ ਹਿੰਦੂ ਮਤ ਵਾਲੇ ਲਫ਼ਜ਼ ਗਿਣੇ ਨੇ, ਨਵਾਂ ਧਰਮ ਨਹੀਂ ਹੈ, ਧਰਮ ਉਹੀ ਹੈ। ਜਿਹੜੇ ਨਵਾਂ ਧਰਮ ਕਹਿੰਦੇ ਨੇ ਬੇਵਕੂਫ ਨੇ, ਬੇਵਕੂਫ ਨਹੀਂ, ਸ਼ਾਤਰ ਨੇ ਉਹ, ਜਾਂ ਤਾਂ ਬਦਦਿਮਾਗ ਨੇ ਜਾਂ ਸ਼ਾਤਰ ਨੇ। ਉਹ ਧਰਮ ਦਾ ਜਿਹੜਾ ਗਲਤ ਪੜ੍ਹਾਇਆ ਤਾਂ ਉਹ ਠੀਕ ਕੀਤਾ। ਉਹੀ ਵਧੀਆ ਧਰਮ ਸੀ ਸਾਡੇ ਕੋਲ, ਵਧੀਆ ਧਰਮ ਸਾਡੇ ਕੋਲ, ਹਿੰਦੂ ਧਰਮ ਵਧੀਆ। ਉਹ ਜਦ ਘਟੀਆ ਕਰਤਾ ਤਾਂ ਇਹਦਾ ਨਾਂ ਹਿੰਦੂ ਹੈ। ਵਧੀਆ ਦਾ ਨਾਂ ਵੈਦਿਕ ਧਰਮ ਹੈ, ਘਟੀਆ ਕਰਤਾ ਹਿੰਦੂ ਹੋ ਗਿਆ। ਜਾਂ ਵਿੱਚ ਝੂਠ ਰਲਾਤਾ ਬਈ, ਝੂਠ ਰਲਾਤਾ ਜਦ ਹੇਰਾ ਫੇਰੀ ਰਲਾਤੀ, ਆ ਟੂਣੇ ਟਾਂਬਣ ਲੋਕਾਂ ਦੇ ਇਹਦਾ ਨਿਆਣਾ ਵੱਢ ਦੇ, ਤੇਰੇ ਬੱਚਾ ਪੈਦਾ ਹੋ ਜੂ, ਚੰਗੀਆਂ ਗੱਲਾਂ ਨੇ ਕਿਤੇ, ਜਾਂ ਇਹੋ ਜਿਹੀਆਂ ਤਾਂਤਰਿਕ ਵਿੱਦਿਆ ਸੁਆਖੇ ਰਲਾਤੀਆਂ, ਉਹ ਫਿਰ ਹਿੰਦੂ ਕਹਿਣ ਲੱਗ ਗਏ ਇਹਨੂੰ। ਉਹ ਤਾਂ ਅਸੀਂ, ਸਾਡੀ ਗਲਤੀ ਹੈ ਨਾ, ਕਿਉਂ ਕਹਿਣ ਲੱਗੇ? ਵਿਗਾੜਤਾ ਸੀ, ਵਿਗਾੜਿਆ ਹੋਇਆ ਹਿੰਦੂ ਹੈ। ਸ਼ੁੱਧ ਧਰਮ ਵੈਦਿਕ ਧਰਮ, ਸਨਾਤਨ ਧਰਮ ਵੀ ਵਧੀਆ ਨਹੀਂ ਹੈ, ਕਿਉਂਕਿ ਸਨਾਤਨ ਦੇ ਵਿੱਚ ਮੂਰਤੀ ਪੂਜਾ। ਸਨਾਤਨ ਦਾ ਲਫ਼ਜ਼ ਵੀ ਜਿਹੜਾ ਰੱਖਿਆ ਹੋਇਆ, ਸਨਾਤਨ ਸ਼ਬਦ ਇਹਨਾਂ ਨੇ ਨਹੀਂ ਰੱਖਿਆ, ਇਹਦਾ ਨੋ ਬ੍ਰਹਮਗਿਆਨੀਆਂ ਨੇ ਰੱਖਿਆ ਹੋਇਆ। ਹਿੰਦੂ ਅਸੀਂ ਨਹੀਂ ਰੱਖਿਆ ਨੋ, ਹਿੰਦੂ ਮੁਸਲਮਾਨਾਂ ਨੇ ਨੋ ਰੱਖਿਆ, ਪੈ ਗਿਆ। ਸਨਾਤਨ ਬ੍ਰਹਮਗਿਆਨੀਆਂ ਨੇ ਨੋ ਰੱਖਿਆ ਹੋਇਆ, ਪੈ ਗਿਆ। ਸਨਾਤਨ ਹੁੰਦਾ ਸਨਾਤਨ, ਜਿਹਦਾ ਮਾਇਆ ਨਾਲ ਜਿਹੜਾ ਧਰਮ ਲਿਪਤ ਹੋ ਗਿਆ ਨਾ, ਮੂਰਤੀ ਪੂਜਾ ਆ ਗਈ, ਉਹ ਸਨਾਤਨ ਬਣ ਗਿਆ।
ਤਨ ਗਿਆ, ਲੱਭੜ ਗਿਆ।
ਜਦ Kabir ਕਹਿੰਦਾ ਇਹ ਮਨ ਉਲਟ ਸਨਾਤਨ ਹੁਆ, ਹੁਣ ਮੇਰਾ ਮਨ ਸਨਾਤਨ ਧਰਮ ਤੋਂ ਉਲਟ ਗਿਆ। ਇਹ ਮਨ ਉਲਟ ਸਨਾਤਨ ਹੁਆ, ਸਨਾਤਨ ਧਰਮ ਨੂੰ ਹੁਣ ਮੈਂ ਛੱਡਤਾ, ਉਲਟ ਗਿਆ। ਪਹਿਲਾਂ ਉਹਦੇ ਕੋਲ ਸਨਾਤਨ ਧਰਮ ਹੈ, ਉਹ ਅਰਥ ਕਰਦੇ ਨੇ ਹੁਣ ਮੈਂ ਉਲਟ ਕੇ ਸਨਾਤਨ ਹੋ ਗਿਆ। ਚਲੋ ਮੈਂ ਕਿਹਾ ਮੰਨ ਲਿਆ। ਪਹਿਲਾਂ ਉਹਦਾ ਕਿਹੜਾ ਧਰਮ ਸੀ ਬਈ? ਉਲਟਿਆ ਜਿਹੜੇ ਛੱਡਿਆ ਪਹਿਲਾਂ ਉਹਦਾ ਕੀ ਸੀ? ਉਹ ਕਿਹਾ ਉਹ ਤਾਂ ਪਤਾ ਨਹੀਂ। ਫਿਰ ਤੁਸੀਂ ਇਹ ਅਰਥ ਕਰੋ ਵੀ ਸਨਾਤਨ ਤੋਂ ਉਲਟ ਗਿਆ, ਫਿਰ ਉਹ ਸਿੱਖ ਹੋਇਆ, ਫਿਰ ਉਹ ਕਹਿੰਦਾ Khalsa, ਕਹਿੰਦਾ ਆਪਣੇ ਆਪ ਨੂੰ, ਕਹੇ Kabir ਜਨ ਭਏ ਖਾਲਸੇ ਪ੍ਰੇਮ ਭਗਤ ਜਨ ਜਾਨੀ। ਫਿਰ ਉਹ Khalsa ਬਣਿਆ Kabir. ਇਹ ਮਨ ਉਲਟ ਸਨਾਤਨ ਹੁਆ ਤਬ ਜਾਣਿਆ ਜਬ ਜੀਵਤ ਮੁਆ। ਜਦ ਮੈਂ ਜਿਉਂਦਾ ਮਰ ਗਿਆ ਤਾਂ ਮੈਨੂੰ ਪਤਾ ਲੱਗਿਆ ਵੀ ਹੁਣ ਸਨਾਤਨ ਧਰਮ ਤੋਂ ਮੈਂ ਉਲਟ ਹੋ ਗਿਆ। ਸਨਾਤਨ ਧਰਮ ਨਹੀਂ ਮੰਨਦਾ, ਜਿਉਂਦਾ ਮਰ ਜਾਂਦਾ। ਲੇਕਿਨ ਇਸ ਪੰਕਤੀ ਦੇ ਅਰਥ ਸਾਹਿਬ ਨੇ ਵੀ ਉਹੀ ਕੀਤੇ ਨੇ, ਸਾਰੇ ਟੀਕਿਆਂ ਵਾਲੇ ਉਹੀ ਕੀਤੇ ਨੇ। ਕਿਉਂ ਕੀਤੇ ਨੇ? ਸਾਰਿਆਂ ਦੀ ਮਿਲੀ ਭੁਗਤ ਸੀ। ਔਰ ਕੱਲ੍ਹ ਮੈਂ ਉਹ ਦੇਖਦਾ ਸੀ ਮਹਾਨ ਕੋਸ਼ ਪਰਸੋਂ ਦਾ, ਬਹੁਤ ਜ਼ਿਆਦਾ ਸ਼ਰਾਰਤ ਕੀਤੀ ਹੈ ਇਹਨੇ ਕਾਹਨ ਸੁਣਾ ਨੇ ਜਾਣ ਬੁੱਝ ਕੇ।
ਕਾਹਨ ਸਿੰਘ ਰਾਭੇ ਨੇ।
ਜਿਹੜੀ ਇਹਨੇ ਉਹ ਰਾਏ ਦੇਤੀ ਸੀ ਨਾ ਮੂਰਤੀਆਂ ਕੱਢ ਦੋ, ਉਹਦੇ ਬਾਅਦ ਇਹਨੇ ਫਿਰ ਰੱਜ ਕੇ ਨੁਕਸਾਨ ਕੀਤਾ Sikhi ਦਾ। ਕਾਹਨ ਸਿੰਘ ਫਿਰ ਤਾਂ ਕਰਵਾਇਆ, ਰੱਜ ਕੇ ਹੀ ਨੁਕਸਾਨ ਕੀਤਾ ਇਹਨੇ ਫਿਰ Sikhi ਦਾ। ਇਹਨੇ ਤਿੰਨੇ ਨੇ ਰਲ ਕੇ, ਉਹ ਜਿਹੜਾ ਟੀਕਾ ਕਰਦਾ ਸੀ ਤਾਰਾ ਸਿੰਘ ਨਰੋਤਮ, ਇਹ ਅਸਾਬ ਸਿੰਘ, ਇਹ ਤਿੰਨਾਂ ਨੇ ਰੱਜ ਕੇ ਨੁਕਸਾਨ ਕੀਤਾ।
ਨਰਾਇਣ ਸਿੰਘ ਮਜੰਗਾ ਵਾਲਾ।
ਹਾਂ, ਉਹ ਸਾਰੇ ਰਲ ਗਏ, ਪੰਡਤ ਤਾਂ ਇਕੱਠੇ ਸੀ।
ਇੰਦਰ ਫਨਿੰਦਰ ਮਨਿੰਦਰ ਕਲਪ ਬਹੁ ਧਿਆਵਤ ਧਿਆਨ ਨ ਐਹੈ।
ਇੰਦਰ ਮੁਨਿੰਦਰ ਫਨਿੰਦਰ ਕਲਪ ਬਹੁ
ਬਹੁ ਧਿਆਵਤ ਧਿਆਨ ਨ ਐਹੈ।
ਧਿਆਵਤ ਧਿਆਨ ਨਾਲ, ਉਹ ਸਾਰੇ ਧਿਆਉਂਦੇ, ਧਿਆਨ ਲਾ ਕੇ ਦੇਖਦੇ ਰਹੇ ਨੇ, ਸਾਰੇ ਵੀ ਧਿਆਨ ਲਾਉਂਦੇ ਰਹੇ ਨੇ, ਟਿਕਾਉਂਦੇ ਰਹੇ ਨੇ, ਨਹੀਂ ਧਿਆਨ ਚ ਆਇਆ ਕਿਸੇ ਦੇ। ਧਿਆਨ ਚ ਨਹੀਂ ਉਹ ਆ ਸਕਦਾ ਹੁੰਦਾ, ਗਿਆਨ ਲਈਦਾ ਹੁੰਦਾ, ਫਿਰ ਆਪੇ ਹੀ ਧਿਆਨ ਚ ਆ ਜਾਂਦਾ। ਸਮਝ ਆਉਣਾ ਹੀ ਧਿਆਨ ਚ ਆਉਣਾ। ਜਿਹੜੀ ਚੀਜ਼ ਦਾ ਆਪਾਂ ਗਿਆਨ ਨਹੀਂ ਲੈ ਰਹੇ, ਅੰਦਾਜ਼ਾ ਲਾਉਣੇ ਕਿਹਾ ਜਾਊ, ਗੱਲਾਂ ਸੁਣ ਕੇ ਅੰਦਾਜ਼ਾ, ਉਹ ਅੰਦਾਜ਼ਾ ਲਾਉਂਦੇ ਤੇ ਧਿਆਨ ਤੇ ਅੰਦਾਜ਼ਾ ਲਾ ਰਹੇ ਤੇ ਅੰਦਾਜ਼ੇ ਦੇ ਧਿਆਨ ਚ ਨਹੀਂ ਆਉਂਦਾ। ਅੰਦਾਜ਼ੇ ਲਾਉਂਦੇ ਤੇ ਗੱਲਾਂ ਸੁਣ ਕੇ।
ਇਹ ਫਨਿੰਦਰ ਵਾਲੇ ਕਿਹੜੇ ਹੋਏ? ਫਨਿੰਦਰ ਵਾਲੇ ਕਿਹੜੇ?
ਜੋਗੀ ਫਾਂਡੀ ਆ ਉਹਦੇ ਸੱਪ, ਗਲੇ 'ਚ ਸੱਪ ਨਹੀਂ ਪਾਇਆ।
ਜਾ ਕਰ ਰੂਪ ਰੰਗ ਨਹਿ ਜਣੀਅਤ ਸੋ ਕਿਮ ਸਿਆਮ ਕਹੈ ਹੈ।
ਜਿਹਦਾ ਰੂਪ ਰੰਗ ਨਹੀਂ ਜਾਣਦਾ ਕੋਈ, ਫਿਰ ਤੁਸੀਂ ਉਹਨੂੰ ਸਿਆਮ ਕਿਵੇਂ ਕਹਿ ਤਾ? ਸਿਆਮ ਦਾ ਤਾਂ ਰੰਗ ਦਾ ਪਤਾ ਹੈ, ਸਿਆਮ ਤਾਂ ਕਾਲਾ ਹੁੰਦਾ। ਨਾਲੇ ਕਹਿੰਦੇ ਉਹਦਾ ਰੂਪ ਰੰਗ ਨਹੀਂ ਜਾਣਦੇ, ਨਾਲੇ ਕਹਿੰਦੇ ਉਹ ਸਿਆਮ ਹੈ। ਇੱਥੇ ਵੀ ਝੂਠ ਹੈ। ਸਿਆਮ ਤਾਂ ਕਾਲੇ ਨੂੰ ਕਹਿੰਦੇ ਨੇ ਆਪਾਂ। ਜਾ ਕੈ ਰੂਪ ਰੰਗ ਨਹੀਂ ਜਾਣੀਅਤ ਸੋ ਕਿਮ ਸਿਆਮ ਕਹੈ ਹੈ।
ਸਿਆਮ ਕਹੈ ਹੈ।
ਕਹਿੰਦੇ ਜਿਹੜੇ ਸਿਆਮ ਦੀ ਆਤਮਾ ਹੈ ਕ੍ਰਿਸ਼ਨ ਦੀ, ਉਹ ਸਿਆਮ ਨਹੀਂ ਹੈ। ਸਰੀਰ ਕਾਲਾ ਹੋਊਗਾ, ਸਰੀਰ ਤਾਂ ਕਾਲਾ ਹੋ ਸਕਦਾ ਹੈ, ਆਤਮਾ ਦੇਖੀਏ ਫਿਰ ਤੁਸੀਂ, ਫਿਰ ਉਹਨੂੰ ਕਿਵੇਂ ਸਿਆਮ ਕਹਿ ਦੋਗੇ? ਨੌ ਆਤਮਾ ਦਾ ਰੱਖੋ, ਬੋਲਦੀ ਆਤਮਾ, ਫੋਟੋ ਆਤਮਾ ਦੀ ਬਣਾਓ, ਚਲੋ ਅਸੀਂ ਵੀ ਮੰਨ ਲੈਂਦੇ ਹਾਂ, ਕੀ ਹਰਜ ਆ ਮੰਨਣ ਦੀ? ਜੇ ਸੱਚੀ ਸੱਚੀ ਆਤਮਾ ਸੱਚੀ ਹੁੰਦੀ ਹੈ ਨਾ, ਮਰਦੀ ਨਹੀਂ ਨਾ, ਚਲੋ ਉਹਦੀ ਫੋਟੋ ਬਣਾ ਲਓ, ਸਾਨੂੰ ਕੀ ਇਤਰਾਜ਼ ਹੈ ਮੰਨਣ ਨੂੰ? ਮੂਰਤੀ ਬਣਾ ਲਓ ਆਤਮਾ ਦੀ, ਆਪਾਂ ਮੰਨ ਲੈਂਦੇ ਸਾਰੇ, ਆਪਾਂ ਨੂੰ ਇਤਰਾਜ਼ ਕੀ ਆ ਮੰਨਣ ਤੇ? ਉਹ ਭਾਈ ਬਣਦੀ ਹੋਈ ਨਹੀਂ ਜਦ ਕੀ ਕਰੀਏ, ਬਣਦੀ ਹੋਈ ਨਹੀਂ ਹੈ, ਬਣ ਸਕਦੀ ਹੋਈ ਨਹੀਂ ਹੈ, ਫਿਰ ਫਰਾਡ ਕਰੀ ਜਾਂਦੇ ਨੇ। ਯਾਨੀ ਐਂ ਕਹਿ ਲਓ ਵੀ ਬਿਲਕੁਲ ਖਰ ਦਿਮਾਗ ਨੇ, ਖੋਤੇ ਦੇ ਦਿਮਾਗ ਨੇ ਸਾਰਿਆਂ ਦੇ, ਖੋਤੇ ਨੇ ਜਿਹੜੇ ਧਰਮ 'ਚ ਲੱਗੇ ਬੰਦੇ ਨੇ, ਬਹੁਤੇ ਜ਼ਿਆਦਾ ਖੋਤੇ ਨੇ।
ਬਿਨ ਗੁਣ Nanak ਤੇ ਜਨ
ਅਸਲ ਖਰ।
ਤੇ Nanak ਤੇ ਨਰ ਅਸਲ ਖਰ। ਆਏ ਜਿਹੜੇ ਵਿਚਾਰੇ ਖੋਤੇ ਨੇ ਨਾ, ਅਸਲੀ ਨਹੀਂ, ਨਕਲੀ ਨੇ ਵਿਚਾਰੇ। ਇਹ ਨੇ ਖੋਤੇ ਸਰੀਰ ਕਰਕੇ, ਉਹ ਨੇ ਖੋਤੇ ਆਤਮਾ ਕਰਕੇ, ਅਸਲ ਤਾਂ ਕਿਹਾ ਹੋਇਆ।
ਅਸਲ ਖਰ। ਅਕਲ ਦਾ
ਉਹ ਆਤਮਾ ਕਰਕੇ ਖੋਤੇ ਨੇ, ਇਹ ਸਰੀਰ ਕਰਕੇ ਖੋਤੇ ਨੇ ਵਿਚਾਰੇ। ਅਸਲੀ ਉਹ ਹੋਏ ਕਿ ਅਸਲੀ ਇਹ ਹੋਏ? ਇਹਨਾਂ ਦਾ ਤਾਂ ਜਨਮ ਅਗਲਾ ਸ਼ਾਇਦ ਘੋੜੇ ਦਾ ਮਿਲ ਜਾਏ ਜਾਂ ਹੋਰ ਕੋਈ ਮਿਲ ਜਾਏ, ਉਹਨਾਂ ਨੂੰ ਖੋਤੇ ਦਾ ਹੀ ਜਨਮ ਰਹਿਣਾ ਅਗਲਾ ਵੀ। ਕਈ ਜਨਮ ਖੋਤੇ ਹੀ ਰਹਿਣੇ ਨੇ। ਉਹ ਅਕਲ ਕਰਕੇ ਖੋਤੇ ਨੇ ਤਾਂ ਖੋਤੇ ਨੇ, ਜਨਮ ਜਿਹੜਾ ਮਰਜ਼ੀ ਧਾਰਨ ਕਰ ਲੈਣ, ਖੋਤੇ ਹੀ ਨੇ।
ਛੂਟੋ ਕਾਲ ਜਾਲ ਤੇ ਤਬ ਹੀ ਤਾਹੇ ਚਰਨ ਲਪਟੈ ਹੈ।
ਛੁੱਟੋ ਕਾਲ ਜਾਲ ਤੇ ਤਬ ਹੀ, ਜੇ ਕਾਲ ਦੇ ਜਾਲ ਚੋਂ ਕੋਈ ਛੁੱਟਣਾ ਚਾਹੁੰਦਾ ਹੈ, ਜੇ ਕਾਲ ਦੇ ਹੁਕਮ ਤੋਂ ਕੋਈ ਬਾਹਰ ਜਾਣਾ ਚਾਹੁੰਦਾ ਸੰਸਾਰ ਚੋਂ,
ਤਾਹੀ ਚਰਨ ਲਪਟੈ ਹੈ।
ਉਹਦੇ ਚਰਨਾਂ ਨੂੰ ਲਿਪਟੋ ਜਿਹੜਾ ਅੱਖਾਂ ਨੂੰ ਦੀਂਹਦਾ ਨਹੀਂ, ਫੋਟੋ ਉਹਦੀ ਬਣ ਨਹੀਂ ਸਕਦੀ, ਹਮੇਸ਼ਾ ਰਹਿਣ ਵਾਲਾ ਸਤਿਗੁਰ ਜਾਗਤਾ ਹੈ ਦਿਓ। ਬ੍ਰਹਮ ਹੈ ਬ੍ਰਹਮ, ਬ੍ਰਹਮ ਹੈ ਜਿਹੜਾ ਬ੍ਰਹਮ ਦੇ ਚਰਨਾਂ ਦੇ ਸਮਾਓ ਜਾ ਕੇ, ਹੈ ਤੁਹਾਡਾ ਆਪਣਾ ਹੀ ਮੂਲ। ਉਹ ਆਪਣੇ ਬ੍ਰਹਮ ਕਾਲ ਤੇ ਪਰੇ ਹੈ, ਬ੍ਰਹਮ ਕਾਲ ਤੇ ਪਰੇ ਹੈ। ਬਸ ਉਹਦੇ ਚਰਨਾਂ ਦੇ ਵਿੱਚ ਜੁੜ ਜਾਓ। ਉਹਦੇ ਚਰਨਾਂ ਜੁੜਿਆ ਇੱਕ ਹੋ ਜਾਈਦਾ, ਇੱਕ ਹੋਏ ਤਾਂ ਹੁਕਮ।